ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ, ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਨਿਊ ਹੋਲੈਂਡ, ਮਹਿੰਦਰਾ ਤੇ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ, ਨਾਲੇ ਕਰਦੇ ਹਾਂ ਰੇਟਾਂ ਦੀ ਗੱਲ, ਨਾਲੇ ਕਰਦੇ ਹਾਂ ਮਾਡਲ ਦੀ ਗੱਲ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਠੀਕ ਹੈ ਜੀ, ਵਧੀਆ ਜੀ।
ਤੇ ਪਹਿਲਾਂ ਆਪਣਾ ਨਾਮ ਤੇ ਇੱਕ ਨੰਬਰ ਦੱਸੋ ਜੀ।
ਮੇਰਾ ਨਾਮ ਸੰਦੀਪ ਸਿੰਘ।
ਹਾਂਜੀ।
ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਜ਼ਿਲ੍ਹਾ ਬਠਿੰਡਾ। ਇੱਕ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਸਤੱਤਰ ਉਣੰਜਾ ਤਿੰਨ ਇਕਹੱਤਰ।
ਹਾਂਜੀ। ਉਣੰਜਾ ਤਿੰਨ ਇਕਹੱਤਰ।
ਦੁਬਾਰੇ ਫਿਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸਤੱਤਰ ਉਣੰਜਾ ਤਿੰਨ ਇਕਹੱਤਰ।
ਹਾਂਜੀ। ਜੇ ਗੱਲ ਕਰੀਏ ਕਿੰਨੇ ਨੰਬਰ ਪਲਾਟ 'ਚ ਖੜੇ ਹਾਂ ਜੀ ਅੱਜ?
ਦਸ ਨੰਬਰ ਪਲਾਟ।
ਦਸ ਨੰਬਰ ਪਲਾਟ 'ਚ ਹੈ ਜੀ। ਪਹਿਲਾ ਟਰੈਕਟਰ ਆਪਣੇ ਕੋਲ ਨਿਊ ਹੋਲੈਂਡ ਛੱਤੀ ਤੀਹ ਆ ਗਿਆ ਜੀ, ਹਨਾ?
ਗਿਆਰਾਂ ਮਾਡਲ ਜੀ।
ਤੇ ਯੂ ਤੇ ਛਤਰੀ ਲੱਗੀ ਹੋਈ ਆ। ਟਾਇਰ ਟੂਰ ਕਿਵੇਂ ਹੈ ਜੀ?
ਟਾਇਰ ਹੈਗੇ ਸੱਤਰ ਪੈਸੇ ਬਾਈ, ਅਗਲੇ ਅੱਸੀ ਪੈਸੇ।
ਠੀਕ ਹੈ ਜੀ, ਅਗਲੇ ਅੱਸੀ ਪੈਸੇ।
ਟੌਪ ਮਾਡਲ ਹੈ ਜੀ।
ਤਿੰਨ ਸਪੀਡ ਦੇ ਵਿੱਚ ਹੈ ਜੀ, ਹਨਾ?
ਹਾਂ, ਫਸਟ ਕੁਆਲਿਟੀ ਦਾ ਟਰੈਕਟਰ ਹੈ, ਪਹਿਲੇ ਨਾਂ ਹੈ।
ਤੇ ਨੰਬਰ ਕਿੱਥੋਂ ਦਾ ਹੈ ਜੀ, ਪੰਜਾਬ ਕੇ ਹਰਿਆਣਾ ਜੀ?
ਹਰਿਆਣਾ ਜੀ।
ਹਰਿਆਣਾ ਨੰਬਰ ਹੈ ਜੀ।
ਹਾਂ।
ਤੇ ਮਾਡਲ ਦੀ ਗੱਲ ਕਰੀਏ?
ਦੋ ਹਜ਼ਾਰ ਗਿਆਰਾਂ ਮਾਡਲ।
ਅੱਛਾ।
ਐਨਓਸੀ ਲਿਆ ਕੇ ਦੇਵਾਂਗੇ ਬਾਈ।
ਠੀਕ ਹੈ ਜੀ। ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਚਾਰ ਸੱਤਰ ਹੈ ਜੀ।
ਚਾਰ ਸੱਤਰ। ਜੇ ਲੈਣ ਦੇਣ ਵਾਲੀ ਕੋਈ ਗੱਲ ਕਰੇ ਜੀ?
ਲੈਣ ਦੇਣ ਦੇ ਦਿਆਂਗੇ ਚਾਰ ਲੱਖ ਚਾਲੀ ਹਜ਼ਾਰ ਦਾ।
ਚਾਰ ਲੱਖ ਚਾਲੀ ਹਜ਼ਾਰ ਦਾ, ਤੀਹ ਹਜ਼ਾਰ ਦੀ ਛੂਟ, ਡਬਲ ਡਿਸਟ੍ਰੀਬਿਊਟਰ ਤੇ ਇਸ ਤੋਂ ਇਲਾਵਾ ਪਾਵਰ
ਹੋਰ ਵੀ ਮਾਨਤਾਨ ਕਰ ਦਿਆਂਗੇ ਜੇ ਕੋਈ ਬੰਦਾ ਆਊਗਾ ਦੂਰੋਂ ਚੱਲ ਕੇ।
ਤੇ ਹੋਰ ਵੀ ਮਾਨਤਾਨ ਹੋ ਜਾਏਗਾ, ਤੀਹ ਹਜ਼ਾਰ ਦੀ ਛੂਟ ਆ। ਅਗਲੇ ਬੰਨੇ ਮਹਿੰਦਰਾ, ਮਹਿੰਦਰਾ ਦੋ ਸੌ ਪੈਂਹਠ D I ਭੂਮੀ ਪੁੱਤਰ ਮਾਡਲ ਹੈ ਜੀ।
ਇਹ ਬਾਈ ਜੀ ਦੋ ਹਜ਼ਾਰ ਇੱਕ ਮਾਡਲ ਹੈ।
ਅੱਛਾ ਜੀ।
ਟਾਇਰ ਅੱਸੀ ਪੈਸੇ ਹੈ। ਇੰਜਨ ਗੇਅਰ ਦਾ ਓਕੇ ਹੈ, ਸਾਰਾ ਓਰੀਜਨਲ ਟਰੈਕਟਰ ਹੈ।
ਟਾਇਰ ਅੱਸੀ। ਸਾਰਾ ਓਰੀਜਨਲ ਹੈ। ਨੰਬਰ ਕਿੱਥੋਂ ਦਾ?
ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ, ਸਿੰਪਲ ਸਟੀਅਰਿੰਗ ਹੈ, ਓਰੀਜਨਲ ਸਾਰਾ ਪਿਆ ਟਰੈਕਟਰ, ਅੱਸੀ ਪੈਸੇ ਟਾਇਰ ਨੇ। ਜੇ ਮਾਡਲ ਦੀ ਗੱਲ ਕਰੀਏ ਕਿੰਨਾ ਜੀ?
ਦੋ ਹਜ਼ਾਰ ਇੱਕ ਮਾਡਲ ਹੈ ਜੀ।
ਅੱਛਾ ਜੀ, ਜੇ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਦੋ ਲੱਖ ਤੀਹ ਹਜ਼ਾਰ ਮੰਗਦੇ ਜੀ।
ਦੋ ਲੱਖ ਤੀਹ ਹਜ਼ਾਰ। ਕਿੱਥੋਂ ਤੱਕ ਛੱਡ ਦੋਗੇ ਜੀ ਟਰੈਕਟਰ?
ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਵੀਹ ਹਜ਼ਾਰ ਦਾ ਛੱਡ ਦੋਗੇ। ਠੀਕ ਹੈ ਜੀ। ਤੇ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਦੇਖ ਸਕਦੇ ਜੇ। ਤੇ ਅਗਲੇ ਬੰਨੇ ਸੱਤ ਸੌ ਚੌਵੀ ਆ ਗਿਆ ਜੀ, ਐਫ ਈ ਮਾਡਲ ਹੈ, ਸਿੰਪਲ ਸਟੀਅਰਿੰਗ। ਤੇ ਜੇ ਗੱਲ ਕਰੀਏ ਟਾਇਰਾਂ ਦੀ ਜੀ?
ਟਾਇਰ ਹੈਗੇ ਆ ਜੀ ਪਚਾਸੀ ਪੈਸੇ।
ਪਚਾਸੀ ਪੈਸੇ ਟਾਇਰ ਹੈ ਜੀ।
ਅਗਲੇ ਅ- ਅਗਲੇ ਅੱਧੇ ਆ ਜੀ।
ਅਗਲੇ ਅੱਧੇ ਨੇ।
ਹਾਂਜੀ।
ਤੇ ਜੇ ਗੱਲ ਕਰੀਏ ਮਾਡਲ ਕਿੰਨਾ ਜੀ?
ਛਿਆਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਅੱਛਾ ਜੀ।
ਇਹਨਾਂ ਦਾ ਟਰੈਕਟਰ ਸਾਰਾ?
ਹਾਂਜੀ, ਡੇਢ ਲੱਖ ਰੁਪਇਆ ਮੰਗਦੇ।
ਅੱਛਾ, ਡੇਢ ਲੱਖ।
ਸਾਰਾ ਓਰੀਜਨਲ ਆ ਬਾਈ।
ਤੇ ਕਿੱਥੋਂ ਤੱਕ ਛੱਡ ਦੋਗੇ?
ਇੰਜਨ ਗੇਅਰ ਓਕੇ ਆ ਜਮਾ।
ਕਿੱਥੋਂ ਤੱਕ ਛੱਡੋਗੇ ਜੀ?
ਨਵੀਂ ਬੈਟਰੀ ਹੈ ਆ। ਲੈਣ ਦੇਣੀ?
ਹਾਂਜੀ, ਲੈਣ ਦੇਣੀ। ਇੱਕ ਹੀ ਗੱਲ ਦੱਸਿਆ ਯਾਰ।
ਲੈਣ- ਇੱਕ ਚਾਲੀ ਦਾ ਦੇ ਦਾਂਗੇ।
ਇੱਕ ਚਾਲੀ ਦਾ ਦੇ ਦੇਣਗੇ ਬਾਈ। ਠੀਕ ਹੈ ਜੀ। ਤੇ ਬੈਟਰੀ ਨਵੀਂ ਆ, ਬੈਕ ਸਾਈਡ ਤੁਹਾਨੂੰ ਦਿਖਾ ਦਿੰਦੇ ਆ। ਤਲਵੰਡੀ ਸਾਬੋ ਟਰੈਕਟਰ ਮੰਡੀ, ਦਸ ਨੰਬਰ ਪਲਾਟ 'ਚ ਬਾਈ ਦੇ ਟਰੈਕਟਰ ਲੱਗਿਆ। ਸੁਪਰ ਪਾਵਰ ਵਾਲੀ ਬੈਟਰੀ ਨਵੀਂ ਆ। ਮਗਰੋਂ ਵੀ ਤੁਹਾਨੂੰ ਥੋੜੀ ਕੰਡੀਸ਼ਨ ਵਿਖਾ ਦਿੰਦੇ ਆ, ਦੇਖ ਲਓ। ਤੇ ਨਿਊ ਹੋਲੈਂਡ ਵੀ ਬਾਈ ਦਾ। ਇੱਕ ਹੋਰ ਹੈ ਬਾਈ ਕੋਲ ਟਰੈਕਟਰ, ਹੋਰ ਕਿਹੜਾ ਜੀ ਆਪਣੇ ਕੋਲੇ?
ਇੱਕ ਚੁਰਾਨਵੇਂ ਮਾਡਲ ਡੀ ਆਈ ਹੈ ਬਾਈ ਜੀ।
ਡੀਆਈ ਕਿਹੜਾ ਜੀ?
ਚੁਰਾਨਵੇਂ ਮਾਡਲ।
ਅੱਛਾ ਜੀ, ਚੁਰਾਨਵੇਂ ਮਾਡਲ।
ਹਾਂ, ਉਹ ਘਰ ਖੜਾ ਹੈ।
ਉਹ ਘਰੇ ਖੜਾ।
ਹਾਂ, ਉਹਦੇ ਹੈਗੇ ਟਾਇਰ ਚਾਲੀ ਪੈਸੇ।
ਹਾਂਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਅਗਲੇ ਟਾਇਰ ਸੱਠ ਪੈਸੇ, ਇੰਜਨ ਗੇਅਰ ਦਾ ਸਹੀ ਹੈ ਜਮਾ।
ਠੀਕ ਹੈ ਜੀ।
ਪੰਜਾਬ ਨੰਬਰ ਹੈ, ਬਹੁਤ ਸੋਹਣਾ ਟਰੈਕਟਰ ਉਹ ਵੀ।
ਠੀਕ ਹੈ ਜੀ। ਡਿਮਾਂਡ ਉਹਦੀ ਕੀ ਆ?
ਉਹਦੀ ਹੈਗੀ ਹੈ ਜੀ ਡੇਢ ਲੱਖ ਰੁਪਇਆ।
ਅੱਛਾ, ਡੇਢ ਲੱਖ ਹੈ।
ਹਾਂ, ਚਾਲੀ ਦਾ ਦੇ ਦਿਆਂਗੇ।
ਅੱਛਾ, ਚਾਲੀ ਦਾ ਦੇ ਦੋਗੇ।
ਹਾਂ।
ਤੇ
ਐਡਰੈਸ ਦੁਬਾਰੇ ਬੋਲ ਦਿਓ।
ਪਿੰਡ ਬੁਰਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਠੀਕ ਹੈ ਜੀ। Mobile number?
Mobile number ਚੁਰਾਨਵੇਂ ਇੱਕ ਸਤੱਤਰ ਉਣੰਜਾ ਤਿੰਨ ਇਕਹੱਤਰ। ਤਲਵੰਡੀ ਸਾਬੋ ਤੋਂ ਆਪਣਾ ਪਿੰਡ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ।
ਅੱਛਾ ਜੀ, ਜੇ ਆ ਆ ਆ ਨੰਬਰ ਕਿੱਥੋਂ ਦਾ ਸੀ?
ਇਹ ਨੰਬਰ ਹਰਿਆਣਾ ਹੈ ਜੀ।
ਇਹ ਹਰਿਆਣਾ, ਐਨਓਸੀ ਮਿਲ ਜੇਗੀ?
ਐਨਓਸੀ ਨਹੀਂ ਮਿਲਦੀ ਜੀ, ਇਹ ਤਾਂ ਸਿੱਧਾ ਐਫੀਡੇਵਿਟ ਤੇ ਚੱਲਦਾ, ਤਾਂ ਇੱਕ ਮਾਡਲ ਹੈ।
ਠੀਕ ਹੈ ਜੀ।
ਹਾਂ।
ਐਫੀਡੇਵਿਟ ਹੋਲੈਂਡ ਦੀ ਮਿਲ ਜੇਗੀ।
ਮਿਲ ਜੂ ਹਾਲੈਂਡ ਦੀ?
ਹਾਲੈਂਡ ਦੀ ਮਿਲ ਜੂਗੀ।
ਉਹਦੀ ਤਾਂ ਪਾਸਿੰਗ ਵੀ ਪਈ ਹੋਣੀ?
ਪਾਸਿੰਗ ਪਈ ਹੈ ਜੀ, ਉਹ ਤਾਂ ਗਿਆਰਾਂ ਮਾਡਲ ਹੈ।
ਗਿਆਰਾਂ ਮਾਡਲ ਆ, ਨਾਮ ਵੀ ਹੋ ਜਾਏਗਾ ਜੀ?
ਨਾਮ ਹੋ ਜਾਏਗਾ।
ਨਾਮ ਹੋ ਜਾਏਗਾ ਜੀ। ਬਾਕੀ ਆ ਤੁਸੀਂ ਦੇਖ ਸਕਦੇ, ਟ੍ਰਾਇਲ ਚੱਲਣ ਲੱਗੀ ਆ ਮਹਿੰਦਰਾ ਮਹਿੰਦਰਾ ਟਰੈਕਟਰ ਦੀ, ਮਹਿੰਦਰਾ ਦੋ ਸੌ ਪੈਂਹਠ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ। ਤਲਵੰਡੀ ਸਾਬੋ ਟਰੈਕਟਰ ਮੰਡੀ, ਦਿਨ ਲੱਗਦੀ ਬੁੱਧਵਾਰ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।